ਹਾਂਜੀ ਮਿੱਤਰੋ, ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ? ਮੈਂ ਤੁਹਾਡਾ ਆਪਣਾ ਸੁੱਖੀ ਛਾਹੜ ਤੇ ਅੱਜ ਸਾਡੀ ਯਾਤਰਾ ਦਾ ਹੈਗਾ ਚੌਥਾ ਦਿਨ। ਪਿੰਡ ਛਾਹੜ ਤੋਂ ਸ੍ਰੀ ਅਕਾਲ ਤਖਤ ਹਜੂਰ ਸਾਹਿਬ ਲਈ ਇਹ ਯਾਤਰਾ ਹੈ। ਚਲੋ ਆਜੋ, ਅੱਗੇ ਦੱਸਦੇ ਹਾਂ।
ਅਕਾਲੀ ਦੀ ਮੌਜੂਦਾ ਸੰਤਾਨ ਤੋਂ, ਕਿਲਾ ਜਿੱਤਿਆ ਲਾਹੌਰ ਸ਼ਾਹ ਜ਼ਮਾਨ ਤੋਂ। ਉਹ ਤਲਵਾਰਾਂ ਤੋਂ ਮੈਦਾਨ ਕਿੱਥੇ ਦੂਰ ਹੁੰਦਾ ਸੀ, ਹਾਏ ਉਹਦੇ ਬੰਨਿਆਂ ਬੰਨਿਆਂ ਡੌਲੇ ਤੇ ਕੋਹਿਨੂਰ ਹੁੰਦਾ ਸੀ, ਹਾਏ ਉਹਦੇ ਬੰਨਿਆਂ ਬੰਨਿਆਂ ਡੌਲੇ ਤੇ ਕੋਹਿਨੂਰ ਹੁੰਦਾ ਸੀ, ਹਾਏ ਉਹਦੇ ਬੰਨਿਆਂ। ਹਾਏ ਮੋਹਰੀ ਮਿਸਲਾਂ ਦਾ ਇਹੋ ਸਰਕਾਰ ਹੈ, ਹੋ ਨਾਲ ਸ਼ਾਮ ਸੋ ਤੇ ਨਲੂਆ ਸਰਦਾਰ ਹੈ। ਫੌਜ ਕਾਲ ਕੀ ਅਕਾਲੀ ਲੱਗੇ ਮੂਹਰੇ ਨੇ, ਹੋ ਨਾਲ ਬਾਹਰਲੇ ਅਲਾੜ ਤੇ ਵੰਤੂਰੇ ਨੇ। ਅਕਾਲੀ
ਹਾਂਜੀ, ਆ ਜਾਓ। ਤੇ 10:30 ਵਜੇ ਤਕਰੀਬਨ ਅਸੀਂ ਪ੍ਰਸਾਦੇ ਦੀ ਤਿਆਰੀ ਕਰਕੇ ਪੂਰੀ ਤੇ ਪ੍ਰਸ਼ਾਦੇ ਲਾਹੁਣ ਲੱਗ ਗਏ ਸਾਰੇ ਜਾਣੇ ਵੀਰ ਭਾਈ ਮਿਲ ਕੇ। ਤੇ ਆ ਦੇਖੋ ਸਾਡਾ ਜਿਵੇਂ ਲਾਡਵਿੰਦਰ ਸਿੰਘ ਲਾਡੀ, ਅੰਗਰੇਜ਼, ਲੱਖਾ, ਓਮਕਾਰੀ, ਅਮਨਾ ਵੀਰ, ਬਾਬਾ ਜੀ ਆ ਗਏ ਵਿੱਚ, ਸਿਕੰਦਰ ਸਿੰਘ ਲੰਬਰਦਾਰ। ਤੇ ਉਸ ਤੋਂ ਬਾਅਦ ਫਿਰ ਅਸੀਂ ਪ੍ਰਸ਼ਾਦਾ ਛਕਣ
ਭਾਂਡੇ ਧੋਣ ਦੀ ਸੇਵਾ ਕਰਦਾ ਹੋਇਆ। ਬਹੁਤ ਸਿਆਣਾ ਮੁੰਡਾ ਹੈ, ਇੱਕ ਨੰਬਰ ਮੁੰਡਾ ਇਹ। ਇੱਧਰੋਂ ਝਾਕ ਬਈ ਕੇਰਾਂ ਇੱਕ ਵਾਰੀ। ਓਕੇ।
ਬੋਲੋ, ਇਤਨਾ ਸੋਹਣਾ ਮੰਦਰ, ਕਿਹਦਾ ਮੰਦਰ ਹੈ? ਮੰਦਰ ਗੰਗਾ ਪੁੱਤਰ ਦਾ।
ਗੋਦਾਵਰੀ।
ਗੋਦਾਵਰੀ। ਨਰਮਦਾ ਹੈ।
ਨਰਮਦਾ।
ਹਾਂ।
ਰੋਟੀ ਫਿਰ ਦਵਾਈ ਲੈਣੀ ਉਹਦੀ ਸਿਰ ਦੁਖਦੀ। ਸਾਲ ਚ ਲੈਣੀ, ਸਾਲ ਚ ਰਹਿ ਜਾ।
ਸਾਰੀ ਸੰਗਤ ਪੰਗਤ ਦੇ ਵਿੱਚ ਬਹਿ ਕੇ।
ਪਾਣੀ ਪਾ ਦੀਂ ਮੈਨੂੰ, ਸਲੋਤਰ ਲਾਵਾਂਗੇ ਭੋਗ। ਮੈਂ ਚਟਨੀ ਹੋ ਰਹੀ ਆ, ਉਹਦੀ ਦੇਖ ਕੇ ਖਾ ਲਓ।
ਬਹੁਤਾ ਨਹੀਂ ਨਹੀਂ ਬਾਈ। ਬਾਈ ਬਹੁਤ ਨਾ ਤਾਂ ਜ਼ਰੂਰੀ ਹੈ।
ਇਹਨੂੰ ਦੱਸਣਾ ਜ਼ਰੂਰੀ ਆ। ਪਹਿਲਾਂ ਅਗਲਾ ਪੱਧਰੇ ਤੇ ਰੱਖੀ ਜਾਂਦਾ ਹੁੰਦਾ।
ਪਹਿਲਾਂ ਖਾ ਜਾਂਦਾ ਅਗਲਾ।
ਹਾਂ।